Jaswinder Dhanju ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਜੋ ਗੀਤ ਲੈ ਕੇ ਆਈ ਹਾਂ, ਇਹ ਪੁਰਾਣੇ ਸਮੇਂ ਦੇ ਹਾਲਾਤਾਂ ਨੂੰ ਦਰਸਾਉਂਦਾ ਹੈ। ਪੁਰਾਣੇ ਸਮੇਂ ਵਿੱਚ ਜਦੋਂ ਨੌਕਰ ਜਾਂਦੇ ਸਨ, ਆਦਮੀ ਬਾਹਰ ਨੌਕਰੀ ਕਰਨ ਜਾਂਦੇ ਸਨ, ਉਸ ਸਮੇਂ ਨੂੰ ਦਰਸਾਉਂਦਾ ਇਹ ਗੀਤ। ਇੱਕ ਬੇਟਾ ਨੌਕਰ ਜਾਂਦਾ ਹੈ ਤੇ ਆਪਣੀ ਮਾਂ ਨੂੰ ਆਪਣੀ ਧਰਮ ਪਤਨੀ ਦੀ ਦੇਖਭਾਲ ਕਰਨ ਵਾਸਤੇ ਕਹਿ ਕੇ ਜਾਂਦਾ ਹੈ। ਲਓ ਜੀ, ਸੁਣੋ ਪਿਆਰਾ ਜਿਹਾ ਗੀਤ ਤੇ ਮਾਣੋ ਇਸ ਗੀਤ ਦਾ ਆਨੰਦ।
ਅਸਾਂ ਤਾਂ ਮਾਏ ਨੌਕਰ ਤੁਰ ਜਾਣਾ ਨੀ, ਸਾਂਭ ਕੇ ਰੱਖੀਂ ਮਾਤਾ ਰਾਜੇ ਦੀ ਬੇਟੀ ਨੀ। ਅਸਾਂ ਤਾਂ ਮਾਏ ਨੌਕਰ ਤੁਰ ਜਾਣਾ ਨੀ, ਸਾਂਭ ਕੇ ਰੱਖੀਂ ਮਾਤਾ ਰਾਜੇ ਦੀ ਬੇਟੀ ਨੀ। ਨੌਕਰ ਤੁਰ ਜਾਣਾ ਬੇਟਾ ਤੂੰ ਵੇ, ਸਾਂਭ ਕੇ ਰੱਖੂੰ ਬੇਟਾ ਰਾਜੇ ਦੀ ਬੇਟੀ ਵੇ। ਨੌਕਰ ਤੁਰ ਜਾਣਾ ਬੇਟਾ ਤੂੰ ਵੇ, ਸਾਂਭ ਕੇ ਰੱਖੂੰ ਬੇਟਾ ਰਾਜੇ ਦੀ ਬੇਟੀ ਵੇ। ਭੁੱਖਾਂ ਤਾਂ ਲੱਗੀਆਂ ਸੱਸੇ, ਭੁੱਖਾਂ ਤਾਂ ਲੱਗੀਆਂ ਨੀ, ਕਿੱਥੇ ਤਾਂ ਪਈ ਏ ਸੱਸੇ ਸੂੜੇ ਦੀ ਰੋਟੀ ਨੀ। ਕਿੱਥੇ ਤੇ ਪਈ ਏ ਸੱਸੇ ਸੂੜੇ ਦੀ ਰੋਟੀ ਨੀ। ਕਾਹਨੂੰ ਤਾਂ ਖਾਵੇਂ ਨੂੰਹੇ ਸੂੜੇ ਦੀ ਰੋਟੀ ਨੀ, ਕੁੱਟੀ ਤਾਂ ਪਈ ਏ ਚੂਰੀ ਕਾਣ ਬੁਖਾਰੀ ਨੀ। ਕੁੱਟੀ ਤਾਂ ਪਈ ਏ ਚੂਰੀ ਕਾਣ ਬੁਖਾਰੀ ਨੀ। ਨੀਂਦਾਂ ਤਾਂ ਆਈਆਂ ਸੱਸੇ, ਨੀਂਦਾਂ ਤਾਂ ਆਈਆਂ ਨੀ, ਕਿੱਥੇ ਤਾਂ ਪਈ ਆ ਸੱਸੇ ਟੁੱਟੀ ਜਿਹੀ ਮੰਜੀ ਨੀ।
ਕਿੱਥੇ ਤਾਂ ਪਈ ਆ ਸੱਸੇ ਟੁੱਟੀ ਜਿਹੀ ਮੰਜੀ ਨੀ, ਅਸਾਂ ਰਾਤ ਗੁਜ਼ਾਰਨੀ ਨੀ। ਕਿਉਂ ਤਾਂ ਮੈਂ ਦੇਵਾਂ ਨੂੰਹੇ ਟੁੱਟੀ ਜਿਹੀ ਮੰਜੀ ਨੀ, ਟੁੱਟੀ ਜਿਹੀ ਮੰਜੀ ਨੀ। ਉੱਚੇ ਤਾਂ ਮਹਿਲ ਪਈ ਐ ਪਲੰਗ ਅਣਵਾਰੀ ਨੀ। ਉੱਚੇ ਤਾਂ ਮਹਿਲ ਪਈ ਐ ਪਲੰਗ ਅਨਵਾਰੀ ਨੀ। ਨੌਕਰ ਵੀ ਆ ਗਏ ਮਾਤਾ, ਚੋਕਰ ਵੀ ਆ ਗਏ ਨੀ। ਕਿੱਥੇ ਤਾਂ ਗਈ ਏ ਮਾਤਾ ਰਾਜੇ ਦੀ ਬੇਟੀ ਨੀ। ਕਿੱਥੇ ਤਾਂ ਗਈ ਏ ਮਾਤਾ ਰਾਜੇ ਦੀ ਬੇਟੀ ਨੀ। ਵਾੜੇ ਵੀ ਗਈ ਏ ਬੇਟਾ, ਪਿਛਵਾੜੇ ਵੀ ਗਈ ਏ ਵੇ। ਹੁਣੇ ਤਾਂ ਆ ਜਾਊ ਬੇਟਾ ਰਾਜੇ ਦੀ ਬੇਟੀ ਵੇ। ਹੁਣੇ ਤਾਂ ਆ ਜਾਊ ਬੇਟਾ ਰਾਜੇ ਦੀ ਬੇਟੀ ਵੇ। ਝੱਟ ਉਡੀਕੀ ਮਾਤਾ, ਪਲ ਵੀ ਉਡੀਕੀ ਨੀ, ਪਲ ਵੀ ਉਡੀਕੀ ਨੀ। ਮੁੜ ਕੇ ਨਾ ਆਈ ਮਾਤਾ ਰਾਜੇ ਦੀ ਬੇਟੀ ਨੀ। ਮੁੜ ਕੇ ਨਾ ਆਈ ਮਾਤਾ ਰਾਜੇ ਦੀ ਬੇਟੀ ਨੀ। ਉੱਚੇ ਤਾਂ ਜਾਵੀਂ ਵੇ ਬੇਟਾ, ਉੱਚੇ ਤਾਂ ਜਾਵੀਂ ਵੇ। ਮਾਰ ਕੇ ਸ਼ਮਕਾਂ ਬੇਟਾ ਉਹਨੂੰ ਜਗਾਵੀਂ ਵੇ। ਮਾਰ ਕੇ ਸ਼ਮਕਾਂ ਬੇਟਾ ਉਹਨੂੰ ਜਗਾਵੀਂ ਵੇ। ਇੱਕ ਵੀ ਮਾਰੀ ਮੈਂ ਮਾਤਾ, ਦੋ ਵੀ ਮਾਰੀ ਨੀ। ਇੱਕ ਵੀ ਮਾਰੀ ਮੈਂ ਮਾਤਾ, ਦੋ ਵੀ ਮਾਰੀ ਨੀ। ਸੁੱਤੀ ਨਾ ਜਾਗੀ ਨੀ ਮਾਤਾ ਰਾਜੇ ਦੀ ਬੇਟੀ ਨੀ। ਸੁੱਤੀ ਨਾ ਜਾਗੀ ਨੀ ਮਾਤਾ ਰਾਜੇ ਦੀ ਬੇਟੀ ਨੀ।